ਦੇਖ ਰਹੇ ਹੋ Malout Daily News, ਮੈਂ ਤੁਹਾਡਾ ਪਵਨ ਨੰਬਰਦਾਰ। ਅਸੀਂ ਖੜੇ ਹਾਂ ਇਸ ਵਕਤ ਪਿੰਡ ਅਬੁਲ ਖਰਾਣਾ ਦੇ। ਜੇ ਗੱਲ ਕਰੀਏ, ਪਿਛਲੇ ਦਿਨੀਂ ਅਸੀਂ ਇੱਕ ਖਬਰ ਨਸ਼ਰ ਕੀਤੀ ਸੀ ਵੀ ਜਿਹੜਾ ਇੱਕ ਪਿੰਡ ਅਬੁਲ ਖਰਾਣਾ ਦੇ ਕਿੰਗਰਾ ਰੋਡ ਤੇ ਜਿਹੜਾ ਨਿਕਾਸੀ ਨਾਲਾ ਸੀ ਜਿਹੜਾ ਉਹ ਟੁੱਟ ਗਿਆ ਸੀਗਾ ਤੇ ਉੱਥੇ ਇੱਕ ਸਾਡੇ ਸੋਨੀ ਅਬੁਲ ਖਰਾਣਾ ਜੀ ਜਿਹੜੇ ਉਹਨਾਂ ਦੀ ਮੂੰਗੀ ਦੀ ਖੇਤੀ ਕੀਤੀ ਹੋਈ ਸੀ, ਫਸਲ ਜ਼ਿਆਦਾ ਖਰਾਬ ਹੋਣ ਦਾ ਖਦਸ਼ਾ ਹੋ ਗਿਆ ਸੀ ਤੇ ਇਹ ਖਬਰ ਪ੍ਰਸ਼ਾਸਨ ਤੀਕਰ ਗਈ, ਪ੍ਰਸ਼ਾਸਨ ਹਰਕਤ ਚ ਆਇਆ। ਯਾਨੀ ਕਿ ਹੁਣ ਸਾਡਾ ਕਹਿਣ ਦਾ ਮਤਲਬ ਇਹ ਖਬਰ ਦਾ ਅਸਰ ਹੋਇਆ, ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜਾ ਖਾਲਾ ਇਹ ਕੰਪਲੀਟ ਕਰ ਦਿੱਤਾ ਗਿਆ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਖਾਲਾ ਵੀ ਦਿਖਾ ਦੇਣ ਵੀ ਆਹ ਜਿਹੜਾ ਖਾਲਾ ਇਹ ਕੰਪਲੀਟ ਬਣ ਚੁੱਕਿਆ ਹੈ। ਸਾਡਾ ਮੋਟਿਵ ਸੀਗਾ ਜੇ ਅਸੀਂ ਇਹ ਜਦੋਂ ਟੁੱਟਿਆ ਸੀ ਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਗਿਆ ਇਹ ਕੰਮ ਵੀ ਜਿਹੜਾ ਮੌਸਮ ਆ ਬਾਰਿਸ਼ ਦਾ ਤੇ ਇਹ ਬਣਨਾ ਬੜਾ ਜ਼ਰੂਰੀ ਸੀਗਾ। ਤੇ ਸਾਡੇ ਨਾਲ ਜਿਹੜੇ ਇਸ ਖੇਤ ਦੇ ਜਿਹੜੇ ਮਾਲਕ ਆ ਕਿਸਾਨ ਵੀਰ ਸੋਨੀ ਅਬੁਲ ਖਰਾਣਾ ਜੀ, ਉਹ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੀ ਕਹਿਣਾ ਚਾਹੋਗੇ? ਹਾਂਜੀ ਸੋਨੀ ਜੀ।
ਹਾਂਜੀ ਪਵਨ ਜੀ, ਸਤਿ ਸ੍ਰੀ ਅਕਾਲ।
ਤੇ ਸਰ, ਕੀ ਕਹਿਣਾ ਚਾਹੋਗੇ, ਜਿਹੜਾ ਖਬਰ ਨਸ਼ਰ ਹੋਈ ਤੇ ਪ੍ਰਸ਼ਾਸਨ ਵੱਲੋਂ ਜਿਹੜਾ ਹੁਣ ਇਹ ਕੰਮ ਇਹ ਕੰਪਲੀਟ ਹੋ ਗਿਆ?
ਹਾਂ ਪਵਨ ਜੀ, ਜਿੱਦਾਂ ਦੀ ਇਹ ਸਮੱਸਿਆ ਸੀਗੀ, ਇਹ ਤੁਹਾਨੂੰ ਪਤਾ ਹੀ ਹੈ ਤੇ ਤੁਹਾਡੇ ਤੋਂ ਹੀ ਇਹ ਪਹਿਲ ਹੋਈ। ਤੁਸੀਂ ਇਸ ਮੇਰੀ ਖਬਰ ਲਗਾਈ ਜੋ ਇਸ ਸਮੱਸਿਆ ਬਾਰੇ ਤੇ ਪ੍ਰਸ਼ਾਸਨ ਤੱਕ ਇਹ ਗੱਲ ਪਹੁੰਚਾਈ ਤੇ ਮੈਂ ਇਸ ਕਰਕੇ ਤੁਹਾਡਾ, ਪੂਰੇ ਮੀਡੀਆ ਦਾ, ਖਾਸ ਕਰਕੇ Malout Daily News ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਨਾਲ ਹੀ ਮੈਂ ਅਫਸਰ ਸਾਹਿਬਾਨਾਂ ਦਾ, ਮੰਡੀ ਬੋਰਡ ਦੇ ਐਸਡੀਓ ਸਾਹਿਬ, ਖਾਸ ਕਰਕੇ ਐਕਸੀਅਨ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਉਹਨਾਂ ਨੇ ਜਦੋਂ ਹੀ ਮੇਰੀ ਗੱਲ ਉਹਨਾਂ ਤੱਕ ਪਹੁੰਚੀ, ਉਹ ਤੁਰੰਤ ਹਰਕਤ ਵਿੱਚ ਆਏ ਤੇ ਉਹਨਾਂ ਨੇ ਜੈਨੂਇਨ ਤਰੀਕੇ ਨਾਲ ਐਕਸ਼ਨ ਲਿਆ ਉਹਨਾਂ ਨੇ। ਤੇ ਉਹਨਾਂ ਨੇ ਵਿਦਇਨ ਅ ਵੀਕ ਆਪਣਾ ਜੋ ਵੀ ਪੋਸੀਬਿਲਿਟੀ ਸੀਗੀ, ਇਹ ਕੰਮ ਸ਼ੁਰੂ ਕਰਵਾ ਦਿੱਤਾ ਤੇ ਆਪਾਂ ਜਿੰਨਾ ਕੁ ਕੰਮ ਇਹ ਰਿਪੇਅਰ ਵਰਕ ਹੋਇਆ, ਇਸ ਤੋਂ ਸੈਟੀਸਫਾਈਡ ਆ। ਬਾਕੀ ਇਨ ਫਿਊਚਰ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਗੱਲ ਵੱਖਰੀ ਹੈ, ਉਹ ਤਾਂ ਫਿਊਚਰ 'ਚ ਕੀ ਹੋ ਸਕਦਾ, ਕੁਝ ਨਹੀਂ ਹਜੇ ਕਹਿ ਸਕਦੇ। ਫਿਲਹਾਲ ਬਹੁਤ ਸੋਹਣਾ ਕੰਮ ਕਰਵਾਤਾ ਉਹਨਾਂ ਨੇ, ਮੈਂ ਉਹਨਾਂ ਦਾ ਦਿਲੋਂ ਧੰਨਵਾਦੀ ਹਾਂ।
ਸੋਨੀ ਜੀ, ਗੱਲ ਕਰੀਏ ਜਿਹੜਾ ਇਹ ਖਾਲਾ ਇਦੂੰ ਪਹਿਲਾਂ ਵੀ ਇੱਕ ਦੋ ਵਾਰੀ ਟੁੱਟ ਗਿਆ ਸੀਗਾ, ਤੁਸੀਂ ਆਪ ਬਣਵਾਇਆ।
ਜੀ, ਜੀ।
ਵੀ ਚਲੋ ਜੇ ਇਹ ਸਾਡੇ ਧਿਆਨ 'ਚ ਆਇਆ, ਮੀਡੀਆ ਦੇ ਧਿਆਨ 'ਚ ਆਇਆ, ਮੀਡੀਆ ਦਾ ਮਤਲਬ ਹੀ ਹੁੰਦਾ ਜਿਹੜਾ ਮੁੱਦਾ ਚੱਕਣਾ, ਹਨਾ? ਇਹ ਮੁੱਦਾ ਚੱਕਿਆ ਗਿਆ, ਪ੍ਰਸ਼ਾਸਨ ਤੀਕਰ ਗੱਲ ਗਈ ਤੇ ਤੁਹਾਡਾ ਇਹ ਕੰਮ ਕੰਪਲੀਟ ਹੋਇਆ, ਕੀ ਕਹਿਣਾ?
ਹਾਂ, ਜੇ ਮੀਡੀਆ ਨੇ ਮੇਰੀ ਜੋ ਇਸ ਵਿੱਚ ਹੈਲਪ ਕੀਤੀ ਹੈ, ਉਹ ਵਾਕਈ ਉਸਨੇ ਆਪਣਾ ਬਹੁਤ ਵਧੀਆ ਰੋਲ ਪਲੇ ਕੀਤਾ। ਬੇਸ਼ੱਕ ਮੈਂ ਪ੍ਰੋਪਰ ਚੈਨਲ ਰਾਹੀਂ ਚੱਲ ਰਿਹਾ ਸੀਗਾ, ਪਰ ਜੇ ਮੀਡੀਆ ਦੇ ਥਰੂ ਪਹਿਲੀ ਜਲਦੀ ਇਹ ਪ੍ਰੈਸ ਨੋਟ ਨਾ ਦਿੱਤਾ ਹੁੰਦਾ ਤਾਂ ਸ਼ਾਇਦ ਲੇਟ ਹੋ ਸਕਦਾ ਸੀਗਾ ਤੇ ਜੋ ਵੀ ਇੱਕ ਪ੍ਰੋਟੋਕੋਲ ਹੁੰਦਾ, ਫਿਰ ਉਸ ਨੂੰ ਫੋਲੋ ਕਰਨ ਵਿੱਚ ਵੀ ਥੋੜਾ ਟਾਈਮ ਲੱਗ ਜਾਂਦਾ, ਬਟ ਮੀਡੀਆ ਦੀ ਬਦੌਲਤ ਥੋੜਾ ਕੰਮ ਜਲਦੀ ਹੋ ਗਿਆ, ਇਸ 'ਚ ਕੋਈ ਸ਼ੱਕ ਨਹੀਂ।
ਇਹ ਦੋਸਤੋ, ਮੀਡੀਆ ਦਾ ਕੰਮ ਹੁੰਦਾ ਵੀ ਮੁੱਦੇ ਚੱਕਣਾ। ਮੰਨ ਲਓ ਇਹ ਨਿਕਾਸੀ ਨਾਲਾ ਸੀਗਾ ਜਿਹੜਾ, ਕਿਉਂਕਿ ਪਿੱਛੇ ਆਬਾਦੀ ਬਹੁਤ ਆ, ਕਿਉਂਕਿ ਬਾਰਿਸ਼ਾਂ ਦੇ ਦਿਨ ਹਰ ਰੋਜ਼ ਮੀਂਹ ਪੈਂਦਾ ਤੇ ਇਸ ਕਿਸਾਨ ਵੀਰ ਦੀ ਫਸਲ ਦਾ ਵੀ ਨੁਕਸਾਨ ਹੋ ਰਿਹਾ ਸੀ। ਅਸੀਂ ਇਹ ਖਬਰ ਨਸ਼ਰ ਕੀਤੀ, ਪ੍ਰਸ਼ਾਸਨ ਨੇ ਇਸ ਤੇ ਜਲਦੀ ਐਕਸ਼ਨ ਲੈ ਕੇ ਫੌਰੀ ਤੌਰ ਤੇ ਜਿਹੜਾ ਖਾਲਾ ਕੰਪਲੀਟ ਕਰਾਤਾ। ਅਸੀਂ ਆਪਦੇ ਵੱਲੋਂ ਵੀ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਕੰਮ ਨੂੰ ਜਲਦੀ ਕਰਵਾਇਆ, ਕਿਉਂਕਿ ਜਿਹੜੇ ਵੀ ਨਿਕਾਸੀ ਨਾਲੇ ਹੁੰਦੇ ਉਹਨਾਂ ਦਾ ਕੰਮ ਕਰਾਉਣਾ ਬੜਾ ਜ਼ਰੂਰੀ ਹੁੰਦਾ ਤੇ ਉਹਨਾਂ ਨੇ ਇਹਨੂੰ ਪਹਿਲ ਦਿੱਤੀ ਤੇ ਅਸੀਂ ਵੀ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਵੀਰ ਸੋਨੀ ਅਬੁਲ ਖਰਾਣਾ ਜੀ ਨੇ ਵੀ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਕਿਉਂਕਿ ਇਹ ਕੰਮ ਹੈ ਜਿਹੜਾ ਕੰਪਲੀਟ ਹੋ ਗਿਆ। ਹੁਣ ਇਸ ਦੀ ਪਾਣੀ ਜਿਹੜਾ ਚੱਲ ਰਿਹਾ, ਕਿਉਂਕਿ ਬਾਰਿਸ਼ਾਂ ਦਾ ਜਿਹੜਾ ਮੌਸਮ ਹੈ। ਤੇ ਅਗਲੀ ਅਪਡੇਟ ਲਈ ਮਿਲਦੇ ਹਾਂ। ਮੈਂ ਤੁਹਾਡਾ ਪਵਨ ਨੰਬਰਦਾਰ, ਦੇਖਦੇ ਰਹੋ Malout Daily News. ਧੰਨਵਾਦ।